ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਾਰਨਿੰਗ ਟਾਈਮ ਹੈ ਜੀ, ਵੈਰੀ ਵੈਰੀ ਗੁੱਡ। ਸਾਰਿਆਂ ਦੀ ਮਾਰਨਿੰਗ ਗੁੱਡ ਹੋਵੇ। ਕੋਈ ਇਸ ਟਾਈਮ ਸਵੇਰੇ ਦੇਖ ਰਿਹਾ ਵੀਡੀਓ, ਕੋਈ ਦੁਪਹਿਰ ਨੂੰ, ਕੋਈ ਸ਼ਾਮ ਨੂੰ। ਚਲੋ ਕਿਸੇ ਵਾਸਤੇ ਆਫਟਰਨੂਨ ਗੁੱਡ ਹੋਵੇ, ਕਿਸੇ ਲਈ ਗੁੱਡ ਈਵਨਿੰਗ ਗੁੱਡ ਹੋਵੇ। ਤੇ ਬੈਕਗ੍ਰਾਉਂਡ ਦੇਖ ਕੇ ਤੁਸੀਂ ਸਮਝ ਗਏ ਹੋਣੇ ਜੀ ਵੀ ਆਪਾਂ ਪਹੁੰਚ ਗਏ ਜੀ ਅਹ ਜੀਰੀ ਲੈ ਕੇ ਮੰਡੀ ਦੇ ਵਿੱਚ। ਤੇ ਮੰਡੀ ਦੇ ਹਾਲਾਤ ਦੇਖ ਕੇ ਤਾਂ ਮੈਨੂੰ ਇਦਾਂ ਲੱਗਦਾ ਵੀ ਲਿਫਟਿੰਗ ਵਗੈਰਾ ਜੋ ਸਹੀ ਉਹ ਹੋ ਰਹੀ ਹੈ, ਵੀ ਨਾਲ ਦੀ ਨਾਲ ਜੀਰੀ ਚੱਕ ਹੋ ਰਹੀ ਹੈ, ਭਰਾਈ ਹੋ ਰਹੀ ਹੈ। ਤੇ ਇਸ ਵਾਰ ਜਿਹੜਾ ਪਿਛਲੇ ਸਾਲ ਕੁਛ ਕੁ ਸੈਲਰ ਵਾਲਿਆਂ ਦਾ ਰੌਲਾ ਸੀ ਵੀ ਅਸੀਂ ਜੀਰੀ ਨਹੀਂ ਚੱਕਣੀ, ਜੇ ਉਹ ਉਹ ਵੀ ਰੌਲਾ ਸੁਣਨ ਚ ਹਜੇ ਤੱਕ ਤਾਂ ਘਟਿਆ ਹੈ। ਬਾਕੀ ਗਾਹਾਂ ਆਉਣ ਵਾਲੇ ਸਮੇਂ 'ਚ ਕੁਛ ਕਹਿ ਨਹੀਂ ਸਕਦੇ। ਤੇ ਸਵੇਰੇ ਸਾਜਰੇ ਸਾਜਰੇ ਜੀ ਅਹ ਜਿਹੜੀ ਬਾਹਰ ਦੀ ਤਾਜ਼ੀ ਤਾਜ਼ੀ ਹਵਾ ਮੈਂ ਟਰੈਕਟਰ ਪਰ ਲੈ ਕੇ ਆਇਆ, ਮੇਰਾ ਨੱਕ ਦੱਸਣ ਲੱਗ ਗਿਆ। ਮੈਂ ਆਪਣਾ ਉਸ ਹਿਸਾਬ ਨਾਲੇ ਤੁਰਿਆ ਸੀ ਘਰ ਤੋਂ ਵੀ ਚੱਲ ਇੱਕ ਪਰਨੇ ਜਿਹੀ ਦੀ ਬੁੱਕਲ ਮਾਰ ਕੇ, ਪਰ ਬਾਹਰ ਧੁੰਦ ਤੇ ਠੰਡੀ, ਆਹਾ ਏਸੀ ਨਾਲ ਤੇ ਵੀ ਜ਼ਿਆਦਾ ਚਿਲਡ ਮੌਸਮ ਹੋਇਆ ਵਾ। ਇੰਨਾ ਤਾਂ ਏਸੀ ਵੀ ਨਹੀਂ ਕਰਦਾ ਜਿੰਨਾ ਮੌਸਮ ਠੰਡਾ ਬਾਹਰ ਕੁਦਰਤੀ ਤੌਰ ਤੇ ਹੋਇਆ ਪਿਆ ਸੀ ਹੁਣ। ਤੇ ਟਰੈਕਟਰ ਆਪਾਂ ਨੇ ਲਾਤਾ ਜੀ ਆਪਣੇ ਆੜਤ ਕੋਲ, ਤੇ ਲੇਬਰ ਲੱਗ ਗਈ ਜੀ ਇਹਨੂੰ ਤਾਰਨ। ਉਹਨਾਂ ਨੂੰ ਦੱਸਣਾ ਵੀ ਵਿੱਚ ਇੱਕ ਬੀਜ ਦੂਆ ਵੀ ਹੈਗਾ ਭਾਈ, ਵੀ ਦੇਖ ਲਿਓ, ਜੇ ਉਹਨੂੰ ਲੱਗ ਲਾਉਣਾ ਹੋਇਆ ਤਾਂ ਲੱਗ ਲਾ ਲਿਓ। ਕਿਉਂ ਜਿਹੜਾ ਮੈਂ ਆਪਣਾ ਮੋਟਰ ਕੋਲ ਤੇ ਵਢਾ ਕੇ ਲਿਆ ਜੀ ਛੱਬੀ, ਉਹ ਸਹੀ ਸੀ, ਤੇ ਦੂਸਰਾ ਜਿਹੜਾ ਪਹਿਲਾਂ ਮੰਡ ਚੋਂ ਵਢਾ ਕੇ ਲਿਆ ਵਾ ਜੀ, ਉਹ ਬੀਜ ਨੂੰ ਤਾਂ ਤੁਹਾਨੂੰ ਪਤਾ ਵੀ ਪ੍ਰੋਬਲਮ ਹੈਗੀ ਸੀ। ਉਹ ਯਾਰ ਆ ਕਿੱਥੇ ਪੰਗਾ ਲੈ ਲਿਆ ਤੁਸੀਂ, ਪੁੱਛ ਪੱਛ ਤਾਂ ਲਿਆ ਕਰੋ।
अरे हम नहीं देखे सरदार जी, उसको खोल दिए तो बाद में देखे, वो लगा देंगे खाली होने को।
ਇਹਦੇ ਤੋਂ ਕਿੰਨਾ ਕੁ ਖਾਲੀ ਹੋਣਾ, ਕਿਤਨਾ ਕੁ ਖਾਲੀ ਹੋ ਜਾਏਗਾ?
नहीं, वो बीच नहीं देखे हम, जो बीच लगा है इधर, हम देखे इधर मारे, उसको दाब दिए।
अभी ऐसे इसको खींच खींच के ਵਿੰਗਾ मत कर देना।
नहीं नहीं, ये ऐसे
ਮੈਂ ਵੀਡੀਓ ਸ਼ੁਰੂ ਕਰਨ ਦੇ ਚੱਕਰਾਂ 'ਚ ਰਹਿ ਗਿਆ ਜੀ ਉੱਧਰ। ਇਹਨਾਂ ਨੇ ਆਪਣਾ ਪ੍ਰੋਗਰਾਮ ਜਿਹੜਾ ਕਰਨੇ ਵਾਸਤੇ ਕਰਤਾ। ਤੇ ਬੈਕ ਕੈਮਰਾ ਕਰਦਾ ਜੀ ਔਨ ਮੈਂ ਹੁਣ। ਕਹਿੰਦੇ ਜੀ ਭਈਆ ਭਜਾਓ, ਫਲਾਣਾ ਕਰੋ, ਧਮਕਾਣਾ ਕਰੋ, ਇਹਨਾਂ ਬਿਨਾਂ ਆਹ ਕੰਮ ਕਿਹਨੇ ਕਰਨਾ?
ਇਹ ਵੀ ਕੰਮ ਜ਼ਰੂਰੀ ਆ। ਜਿਹੜੀ ਜੀਰੀ ਦੀ ਲੁਆਈ ਆ, ਉਹ ਵੀ ਜ਼ਰੂਰੀ ਆ, ਵਢਾਈ ਆ। ਚਲੋ ਹੁਣ ਤਾਂ ਤਕਰੀਬਨ ਤਕਰੀਬਨ ਜਿਹੜਾ ਪਰਾਲੀ ਵਾਲਾ ਕੰਮ ਹੈ ਜੀ, ਉਹ ਖਤਮੇ ਨਾਲ ਦਾ ਹੀ ਆ, ਵੀ ਮਸ਼ੀਨਾਂ ਨਾਲੇ ਵੱਢ ਹੋ ਜਾਂਦੀ, ਨਹੀਂ ਤਾਂ ਪਹਿਲਾਂ ਜੀਰੀ ਵੀ ਇਹੀ ਝਾੜਦੇ ਤੇ। ਉਹ ਐਸਾ ਕਰਨਾ, इसके नीचे और जीरी है, वो चाहे अलग ही उतार लेना।
इसमें मिक्स नहीं करना।
नहीं, मिक्स नहीं करना, फिर तो बाद में दिक्कत हो जाएगी आपको भी, मेरे को भी दिक्कत होगी। ऊपर ऊपर से दिख जाएगा आपको साफ साफ, जीरी उतार लो, उसका ढेरी एक अलग ही लगा लेना।
ठीक है।
हाँ, ऊपर ऊपर से खींच लो, ऊपर ऊपर से। हाँ, ये। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਕਈ ਤਾਂ ਨਾਲ ਦੀ ਨਾਲ ਪੱਖੇ ਜੀ ਆੜ੍ਹਤੀ ਟਰਾਲੇ ਵਰਤੀ ਲਾਈ ਜਾਂਦੇ ਆ, ਜਿਵੇਂ ਆ ਚੱਲਦੇ ਇੱਧਰ। ਬਸ ਸੂਰਜ ਨਿਕਲਣ ਵਾਲਾ ਹੀ ਹੈ ਜੀ। ਉਹ ਡੇਕਾਂ ਦੇ ਉਹਲੇ ਲਾਲੀ ਜੀ ਆਉਣੀ ਸ਼ੁਰੂ ਹੋ ਗਈ ਤੇ ਇੱਧਰਲੀ ਸਾਈਡ ਨਾਲ ਦੀ ਨਾਲ ਟਰਾਲੇ ਪਰ ਤੇ ਪੱਖੇ ਚੱਲਦੇ ਆ ਤੇ ਆ ਲਿਫਟਿੰਗ ਹੋ ਰਹੀ ਹੈ ਜੀ, ਨਾਲ ਦੀ ਨਾਲ ਲੱਦ ਕੇ ਸੈਲਰਾਂ 'ਚ। ਚਲੋ ਟਿਕਾਣੇ ਤਾਂ ਲੱਗਣੇ ਲਾਉਣੀ ਪੈਣੇ ਆ ਜੀ ਕਿਤੇ ਨਾ ਕਿਤੇ। ਉੱਥੇ ਦੇ ਟੁੱਟ ਭੰਨ ਹੋ ਕੇ ਪਤਾ ਨਹੀਂ ਕਿਹਦੇ ਮੂੰਹ 'ਚ ਪੈਣੇ, ਕਿਹਨੇ ਬੀਜੇ, ਕਿਹਨੇ ਵੱਢੇ, ਕਿਹਨੇ ਮੰਡੀ 'ਚ ਪਜਾਏ, ਕਿਹਨੇ ਇਹਨਾਂ ਨੂੰ ਕਿੰਨੇ ਹੀ ਹੱਥ ਲੱਗਣੇ ਆ, ਕੋਈ ਹਿਸਾਬ ਹੈ ਜੀ? ਫੇਰ ਜਾ ਕੇ ਕਿਤੇ ਕਿਸੇ ਦੇ ਮੂੰਹ 'ਚ ਪੈਣੇ ਆ। ਇਹਨਾਂ ਦੀ ਵੀ ਰੋਜ਼ ਦੀ ਪ੍ਰੈਕਟਿਸ ਆ ਜੀ ਲੱਦਣ ਦੀ। ਚੱਲਦਾ ਕੰਮ। ਮੈਂ ਜਿਸ ਹਿਸਾਬ ਨਾਲ ਬੰਦੇ ਖੜੇ, ਇਹਨਾਂ ਨੇ ਅੱਧੇ ਘੰਟੇ 'ਚ ਗੱਡੀ ਲੱਦ ਦੇਣੀ। ਚਲੋ ਜੀ, ਵਾਹਿਗੁਰੂ ਸਤਨਾਮ ਜੀ, ਵਾਹਿਗੁਰੂ ਸਤਨਾਮ ਜੀ। हाँ, कितना मौचर आ रहा है?
अभी कुछ पता नहीं है मुश्किल का।
तो रोज मंडी में रहते हो तो चबा के बताना चाहिए।
रहते हैं रहते हैं तो लगा बारह बजे के बाद पता लगेगा।
रात को बारह बजे के बाद मौचर?
दिन को दिन को दिन।
अच्छा, महा किते रात को बोल रहे हो, और फिर तो मेरे को तो कल शाम को आना चाहिए था, अगर रात को बारह बजे पता चलता है मौचर।
नहीं नहीं, दिन।
तो ये
अभी तो कोई वो आता होगा अठारह से ऊपर, अभी तो जीरी सब सूख गया।
ये कितनों भी जीरी ऐसा है ना, कितनों भी सूखा लाइएगा, ये जो पड़ जाएगा ये सब उसमें मशीन में जो चापेगा, ये सूखा हुआ भी माल को गिला ये बताएगा ये बीस है बाईस है, ये वाला ये
हाँ हाँ हाँ, ये तो जब पक्खा लगाओगे तब खत्म नहीं हो जाएगा।
ये वाला सब है।
अभी पक्खा नहीं लगाओगे इसको?
पंखा लगेगा इसमें, पंखा लगा के तब देखेंगे जो
हाँ हाँ, पंखा लगने के बाद मौचर चेक कराऊंगा मैं, पहले नहीं करवाऊंगा।
करिएगा।
हाँ, पंखा लगने के बाद मौचर चेक कराऊंगा मैं, पहले मौचर नहीं चेक कराऊंगा।
ना वो तो पंखा लगाने के बाद होता है, पूछ करता तो गलत बात है ना।
हाँ हाँ, इसमें ऐसा है, इसके साथ नरमाई हो जाता है ना थोड़ा, जो ये चीज है ना, सारा कुछ मिक्स कर देना मतलब लगता। वो बस ऊपर ऊपर से खींच लो यार, क्या ठीक है, जेकर सही लग रहा तो इकट्ठा ही लगा लो, लगा लो इकट्ठा ही लगा लो, देखा जाएगा जो होगा बाद में।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ।
ਹੋਰ ਵਧੀਆ ਜੀ? ਹੈ ਨਾ ਚੜ੍ਹਦੀ ਕਲਾ 'ਚ ਕੰਮ ਚੱਲਦਾ ਹੈ ਨਾ?
ਹਾਂਜੀ। ਕਿਰਪਾ ਹੀ ਕਿਰਪਾ ਪਰਮਾਤਮਾ ਦੀ।
ਚਲੋ ਚੜ੍ਹਦੀ ਕਲਾ 'ਚ ਚਾਹੀਦਾ।
वना माता जाते ना, वना माता वना माता जाते तनी पीछे जा
ਬਸ ਬਸ। ਜਿਹਨੂੰ ਪੱਖਾ ਹੀ ਲਾ ਲੈਂਦੇ ਪਹਿਲੇ ਇੱਕ ਪੱਖਾ ਲਾ ਕੇ ਬੋਲੋ।
ਹਾਂ, ਮੈਂ ਵੀ ਇਹੀ ਕਹਿੰਦਾ, ਮੇਰੇ ਵਾਲੀ ਨੂੰ ਵੀ ਪੱਖਾ ਲਾ ਕੇ ਜੇ ਥੋੜਾ ਬਹੁਤਾ ਬੋਲਣਾ ਭਲਾ ਇਹ ਕਰ ਲੈ,
ਮੰਨ ਲਓ ਮੇਰੀ ਗੱਲ, ਰਹਿਣ ਦੇ,
वना कनी पूछियो ले जे पंखा लागल पीछा जा
ਪੱਖਾ ਲਾਓ,
ਵਿੱਚ ਦਾ ਜਿਹੜਾ ਫਾਲਤੂ ਸਮਾਨ ਜਾਂ ਨਿਕਲ ਜੂਗਾ ਜੀ ਉਹ।
ਇਹ ਨਿਕਲ ਕੇ ਛੇਤੀ ਸੁੱਕ ਜੂਗੀ ਫਿਰ ਇਹ।
ਹਾਂ
ਰਹਿਣ ਦੇ, ਕਰ ਇਕੱਠੀ। ਚੱਕ ਪਾ ਓਏ, ਛੱਡ ਦੇ।
ਕਿੱਦਾਂ ਦੇ ਹਾਲਾਤ ਆ ਜੀ ਮੰਡੀ ਦੇ ਇਸ ਵਾਰ? ਠੀਕ ਆ?
ਠੀਕ ਹੈ ਬਾਈ, ਮਾਲੇ ਨਹੀਂ ਹੈ ਮੰਡੀ, ਝਾੜੇ ਨਹੀਂ ਹੈਗਾ ਕਿਸੇ ਦਾ
ਹਾਂ, ਐਤਕੀ ਝਾੜੇ ਬਹੁਤ ਘੱਟ ਗਏ। ਹਾਂ, ਮੈਂ ਤਾਂ ਕੱਲ ਤਾਂ ਹੀ ਨਹੀਂ ਆਇਆ, ਮੈਂ ਮੰਡੀ 'ਚ ਜਾ ਕੇ ਕਿਤੇ ਹੈਰਾਨ ਨਾ ਹੋਵਾਂ, ਮੈਂ ਸਵੇਰੇ ਸਾਜਰੇ ਹੀ ਜਾਊਂਗਾ।
ਨਾ। ਬਾ ਹੁਣ ਲਿਬੜੀ ਵਾਲੇ ਸ਼ਾਮ ਤੱਕ ਲਿਬੜੀ ਜਾਂਦਾ, ਕੋਈ ਦਿੱਕਤ ਨਹੀਂ।
ਹਾਂ,
ਮੰਡ ਮਾਲ ਤਾਂ ਬਈ ਮੰਡੀ ਹੈ ਨਹੀਂ ਇਹਦੀ, ਝਾੜ ਕਰਕੇ ਬਹੁਤ ਦਿੱਕਤ ਹੈ।
ਝਾੜ ਕਰਕੇ ਕੁਛ ਬਿਮਾਰੀ ਨਹੀਂ।
ਝਾੜ ਹੋਈ ਬਾਰਾਂ, ਚੌਦਾਂ, ਪੰਦਰਾਂ, ਪੰਜ ਵਾਲੇ, ਤਿੰਨ ਵਾਲੇ ਵੀ ਹੈਗੇ, ਪੰਜ ਤਿੰਨ।
ਮੈਂ ਤਿੰਨ ਵਾਲਾ ਬੀਜ ਹੈਗਾ ਮੇਰਾ, ਸਾਢੇ ਤਿੰਨ ਕਿੱਲਿਆਂ ਦੀ ਜੀਰੀ, ਮੈਂ ਕਹਿੰਦਾ ਦਸ ਕੁਆਂਟਲ ਹੋ ਜਾਵੇ ਉਹੀ ਬਹੁਤ ਸੀ।
ਹਾਂ ਆ ਇੰਨੇ ਵਾਲੇ ਵੀ ਹੋਣਗੇ ਬਾਈ।
ਹਾਂ, ਚਲੋ ਜੋ ਪਰਮਾਤਮਾ ਨੇ ਦੇ ਦਿੱਤਾ, ਜੀ ਆ ਦੀ ਸ਼ਾਂਤੀ ਰੱਖੇ ਬਸ।
ਚਲੋ ਹੁਣ ਜੋ ਪ੍ਰਮਾਤਮਾ ਨੇ, ਬਿਲਕੁਲ ਜੀ, ਇਹ ਕਿਹੜਾ ਆਪਣੇ ਹੱਥ ਬਸ।
ਹਾਂ, ਆਪਣੇ ਹੱਥ ਬਸ ਕੁਛ ਨਹੀਂ। ਪੱਖੇ ਦੀ ਤਿਆਰੀ ਕੀ ਹੋ ਜੀ। ਤੇ ਮੰਡੀ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੀ ਵੀ ਜੀਰੀ ਆਈ ਤੇ ਸਾਰੀ ਉਹ ਫੋਲਤੀ। ਇੱਧਰ ਆਸ਼ਾ ਵੀ ਲੱਗਿਆ ਵਾ ਜੀ ਆਪਣੇ ਕੰਮ ਪਰ। ਇਹ ਵੀ ਰਾਜਾ ਟਰੈਕਟਰ ਹੈ ਜੀ। ਪਹਿਲੇ ਸਮੇਂ 'ਚ ਆਏ ਹੁੰਦੇ ਤੇ ਜੀ ਜੀਟਰ ਐਚ ਐਮ ਟੀ ਨਹੀਂ ਹੁੰਦੇ ਤੇ ਟਰੈਕਟਰ ਜ਼ਿਆਦਾ, ਜਾਂ ਸਕਾਟ ਆ ਗਿਆ ਸੀ, ਨਹੀਂ ਤਾਂ ਇਹਨਾਂ ਨਾਲ ਹੁੰਦੀ ਸੀ ਖੇਤੀ। ਉਹ ਤੋਂ ਬਾਅਦ ਤਾਂ ਫਿਰ ਹੁਣ ਤਾਂ ਜੀ ਪੰਜਾਹ ਹਾਰਸ ਪਾਵਰ ਦੇ ਥੱਲੇ ਕੋਈ ਟਰੈਕਟਰ ਹੀ ਨਹੀਂ ਰਿਹਾ, ਸਾਰੇ ਬੜੇ ਰਹਿ ਗਏ। ਪੱਖਾ ਫੇਰ ਬੰਦ ਕਰਤਾ ਨਾ ਜੀ, ਤਾਰ ਹਿੱਲ ਗਈ ਮੈਨੂੰ ਲੱਗਦਾ ਜੀ ਇੱਧਰ। ਜਿੰਨੀ ਕੁ ਜਗ੍ਹਾ ਧੁੱਪ ਪੈ ਰਹੀ ਢੇਰੀ ਪਰ ਐਨ ਸੁਨਹਿਰੀ ਜਿਹੀ ਲੱਗਦੀ ਹੈ, ਜਿੰਨੀ ਕੁ ਜਗ੍ਹਾ ਪਰਛਾਵਾਂ ਆ ਗਿਆ। ਚੱਲ ਫੇਰ ਹਿੱਲ ਗਈ। ਹਾਂ, ਵਾਹਿਗੁਰੂ ਸਤਨਾਮ। ਡੱਕੇ ਡੁੱਕੇ ਜੇ ਇੱਧਰ ਹੀ ਗਿਰੀ ਜਾਂਦਾ ਜੀ, ਜਾਂ ਤਾਂ ਇਹਦੀ ਹਵਾ ਹਵਾ ਵਧਾਉਣੀ ਪੈਣੀ ਆ, ਸੈਟਿੰਗ ਕਰਨੀ ਪੈਣੀ ਥੋੜ੍ਹੀ ਜਿਹੀ, ਫੇਰ ਕੰਮ ਲੋਟ ਆਊਗਾ। ਤੇ ਪੱਖਾ ਹੀ ਬਦਲੂਗਾ, ਪੱਖਾ ਇੱਕ ਉਹਨੂੰ ਖਿੱਚੀ ਆਉਂਦਾ ਹੈ, ਮੈਨੂੰ ਲੱਗਦਾ ਪੱਖਾ ਹੀ ਬਦਲਣਾ ਪੈਣਾ।
ਡਬਲ ਪੱਖਾ ਚੱਲੂਗਾ ਜੀ। ਕਹਿੰਦੇ ਸਿੰਗਲ ਨਾਲ ਗੱਲ ਨਹੀਂ ਬਣਨੀ, ਪੱਖੇ ਨਾਲ ਪੱਖਾ ਲਾ ਦੇਣਾ ਇਹਨਾਂ ਨੇ ਹੁਣ ਇਹ। ਲਓ ਜੀ, ਵੀਰ ਆ ਗਿਆ ਜੀ ਸਾਡਾ ਆੜਤੀ। ਉਹ ਕਹਿੰਦਾ ਵੀ ਦੋ ਪੱਖੇ ਕਾਹ ਵਾਸਤੇ ਲਾਉਣੇ ਆ। ਉਹਨੇ ਕਰਾਤਾ ਜੀ ਪ੍ਰੋਗਰਾਮ ਕੈਂਸਲ। ਬਾਕੀ ਦੇਖਦੇ ਆ ਹੁਣ ਦੁਬਾਰਾ। ਕਹਿੰਦਾ ਇੱਕ ਵਾਰ ਫਿਰ ਧੁੱਪ ਲਵਾ ਕੇ ਪੱਖਾ ਦੁਬਾਰਾ ਲਾ ਲਈ, ਹੁਣ ਇਹਨਾਂ ਲਾ ਦਵਾ ਦੋ ਇਕੱਠੇ। ਬਾਕੀ ਦੇਖਦੇ ਆ ਕਿਆ ਪ੍ਰੋਗਰਾਮ ਬਣਦਾ ਕਿਆ ਨਹੀਂ। ਉਸ ਤਾਂ ਪਰਲੀ ਸਾਈਡ ਸੋਹਣਾ ਨਿਕਲਣ ਲੱਗਾ ਵਾ ਜੀ ਉੱਧਰਲੀ ਸਾਈਡ। ਵਾਹਿਗੁਰੂ ਦੀ ਕਿਰਪਾ ਨਾਲ ਪੱਖਾ ਲੱਗ ਗਿਆ ਜੀ। ਤੇ ਹੁਣ ਢੇਰੀ ਨੂੰ ਇਹ ਕਹਿੰਦੇ ਇੱਕ ਵਾਰ ਫੋਲਾਂਗੇ, ਧੁੱਪ ਲਵਾਵਾਂਗੇ ਤੇ ਜੀਰੀ ਨਿਖਰ ਕੇ ਹੋ ਗਈ ਜੀ ਸਾਫ਼। ਤੇ ਜਿਹੜਾ ਮਾਲ ਨਿਕਲਿਆ ਜੀ ਇਹਦੇ ਵਿੱਚ ਤੇ ਪਿਛਲੀ ਸਾਈਡ ਤੇ ਇੱਧਰਲੀ ਸਾਈਡ ਫੂਸਿਆ ਸਾਰੀ ਆ, ਤੇ ਮੂਰਲੀ ਮੂਰਲੀ ਸਾਈਡ ਆਹ ਹੈਗੀ ਹੈ ਜੀਰੀ ਇੱਧਰ ਪਈ। ਇਹ ਆਪਾਂ ਨੇ ਪਵਾ ਲੈਣਾ ਟਰਾਲੇ 'ਚ। ਇਹ ਆਊਗਾ ਜੀ ਆਪਣੇ ਡੰਗਰਾਂ ਦੇ ਕੰਮ ਇੱਕ ਵਾਰ ਅੜਾ ਕੇ, ਫਿਰ ਇਹਦਾ ਪਿਹਾਵਾਂਗੇ ਦੈੜ। ਮੈਂ ਵੀ ਤੁਸੀਂ ਟਰਾਲੇ 'ਚ ਸੁੱਟ ਦਿਓ, ਐਂ ਤਾਂ ਦੋ ਤਿੰਨ ਬੰਦੇ ਆ ਵੀ ਲਏ ਜੀ ਉਰੇ ਵੀ ਵੇਚ ਦਿਓ ਜੀ ਇਹਨੂੰ, ਪਰ ਡੰਗਰਾਂ ਨੇ ਵੀ ਖਾਣਾ ਕੁਛ। ਇਹਦੇ 'ਚ ਤੇ ਵਧੀਆ ਧਾਨ ਨਿਕਲੇ ਆਉਣਾ ਜੀ।
ਚਲੋ, ਇੱਥੇ ਤਾਂ ਫੋਲਣਾ ਤਾਂ ਸ਼ੁਰੂ ਕਰਤਾ ਤਾਂ ਇੱਧਰ ਨੂੰ ਇਹਨਾਂ ਨੇ। सारा नहीं डालना, इससे आगे आगे वाला ना, इधर इधर वाला, पीछे पीछे वाला छोड़ दो।
हाँ, इधर ये इधर से काटना।
हाँ।
इधर नहीं आने, इधर नहीं।
है तो है, कम है, चल कोई नहीं, आधा यहाँ तक उठा लेना, इससे पीछे पीछे छोड़ देना। हाँ। बस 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 बस, इससे आगे मत जाओ। ਇਹਨੂੰ ਕਹਿੰਦੇ ਜੀ ਮਿਹਨਤ। ਇਹ ਬੀਬੀ ਨੇ ਇਹਦੇ ਫੂਸ ਚੋਂ ਹੀ ਧਾਨ ਕੱਢ ਲੈਣੇ। ਸਾਰੀ ਦਿਹਾੜੀ ਇਹਨੇ ਇੱਦਾਂ ਹੀ ਕੱਢਣੀ ਵਿਚਾਰੀ ਨੇ, ਤੇ ਧਾਨ ਵਿੱਚ ਤੇ ਕੱਢ ਕੇ ਆਪਣੀ ਮਿਹਨਤ ਕਰਕੇ ਦਾਣੇ ਬਣਾਏ ਲੈਣੇ ਖਾਣ ਜੋਗੇ।